ਜੀ, ਇਹ ਸਾਰੇ ਸੀਨੀਅਰਸ ਕੋਲੋਂ ਇਜਾਜ਼ਤ ਲੈਂਦੇ ਹੋਏ, ਠੀਕ ਹੈ ਜੀ। ਆਹ ਵੇਖ ਲਓ ਜੀ, ਇੱਧਰ ਸਭ ਕੋਲੋਂ ਇਜਾਜ਼ਤ ਲਿੱਤੀ ਜਾ ਰਹੀ ਆ ਤੇ ਨਾਲ ਆਪਾਂ ਥੋੜ੍ਹੀ ਜਿਹੀ ਗੱਲ ਵੀ ਇੱਧਰ ਕਰ ਲਈਏ ਉਸਤਾਦ ਜੀ ਹੁਣਾਂ ਦੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਸੰਜੂ ਉਸਤਾਦ ਜੀ, ਕੀ ਹਾਲ ਚਾਲ ਜੋ? ਠੀਕ ਠਾਕ ਜੋ? ਘਰ ਪਰਿਵਾਰ, ਸਿਹਤ ਤਬੀਅਤ ਸਭ ਠੀਕ ਠਾਕ ਆ? ਅੱਛਾ ਸਰ ਜੀ, ਜਿਹੜੀ ਰਸਮ ਹੈਗੀ ਆ, ਠੀਕ ਹੈ ਜੀ, ਇੱਕ ਤੇ ਪਹਿਲਾਂ ਇਹ ਕਲੈਰੀਫਾਈ ਕਰ ਦਿਓ ਵੀ ਮਤਲਬ ਇਹ ਤੁਹਾਡੀ ਜਿਹੜੀ ਆਪਣੀ ਪੱਗ ਆ ਇਹ, ਤੇ ਇਹ ਅੱਗੋਂ ਤੁਸੀਂ ਕਿਹਨਾਂ ਨੂੰ ਦੇ ਰਹੇ ਜੋ?
ਮੈਂ ਜੀ ਇਹ ਕਾਲੇ ਉਸਤਾਦ ਨੂੰ, ਉਰਫ ਭੰਗ ਉਸਤਾਦ ਜੀ, ਇਹਨਾਂ ਨੂੰ ਪੱਗ ਦੇ ਰਿਹਾ ਜੀ। ਮੇਰੇ ਕੋਲ ਦੋ ਪੱਗਾਂ ਜੇ।
ਅੱਛਾ ਜੀ।
ਇੱਕ ਪੱਗ ਮੈਂ ਇਹਨਾਂ ਨੂੰ ਦੇ ਰਿਹਾ।
ਇਹਨਾਂ ਨੂੰ ਦੇ ਰਹੇ ਜੋ। ਮਤਲਬ ਤੁਹਾਡੇ ਕੋਲ ਦੋ, ਲਾਸਟ 'ਚ ਦੋ ਪੱਗਾਂ ਉਹਨਾਂ ਚੋਂ ਤੁਸੀਂ ਇੱਕ ਇਹਨਾਂ ਨੂੰ ਦੇ ਰਹੇ ਜੋ। ਠੀਕ ਹੈ ਜੀ। ਤੇ ਰਸਮ ਸਾਰੀ ਸੀਨੀਅਰਸ ਦੇ ਮਨਜ਼ੂਰੀ ਮਿਲ ਗਈ ਹੋਈ ਆ।
ਸਾਰੇ, ਸਾਰੇ।
ਠੀਕ ਹੈ ਜੀ, ਹਾਂਜੀ, ਮਨਜ਼ੂਰੀ ਆ ਸਾਹਿਬ ਦੀ ਜੀ, ਕਪਲ ਸਾਹਿਬ ਜੀ ਇੱਧਰ, ਸਾਹਿਬ ਦੀ ਜੀ। ਹਾਂਜੀ, ਮਨਜ਼ੂਰੀ ਆ ਜੀ। ਠੀਕ ਹੈ ਅਰੁਣ ਵੀਰ, ਓਕੇ ਸਾਹਿਬ ਜੀ, ਚਲੋ ਜੀ। ਲੋ ਜੀ, ਆਹ ਉਸਤਾਦੀ ਪੱਗ ਜਿਹੜੀ ਆ, ਇਹ ਦਿੱਤੀ ਜਾ ਰਹੀ ਆ ਜੀ, ਠੀਕ ਹੈ, ਸੰਜੂ ਉਸਤਾਦ ਜੀ ਹੁਣਾਂ ਵੱਲੋਂ। ਮੁਬਾਰਕਾਂ ਸੰਜੂ ਉਸਤਾਦ ਜੀ ਤੁਹਾਨੂੰ, ਤੁਹਾਡੀ ਸਾਰੀ ਪਾਰਟੀ ਨੂੰ, ਉਹ 'ਚ ਵਾਧਾ ਹੋਣ ਜਾ ਰਿਹਾ ਵਾ। Kawar batth PIGEON ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ। ਹਾਂਜੀ, ਸਭ ਸੀਨੀਅਰਸ ਬੈਠੇ ਹੋਏ, ਵੇਖ ਲਓ ਜੀ, ਸਾਡੇ ਆਨ ਬਾਨ ਸ਼ਾਨ ਸਭ ਬੈਠੇ ਹੋਏ ਆ। ਇਹਨਾਂ ਦੀ ਹਾਜ਼ਰੀ ਦੇ ਵਿੱਚ ਸਾਰਾ ਪ੍ਰੋਗਰਾਮ ਹੋ ਰਿਹਾ ਜੀ। ਉਸਤਾਦੀ ਦੀ ਪੱਗ ਦਿੱਤੀ ਜਾ ਰਹੀ ਹੈ ਜੀ ਇਹਨਾਂ ਦੀ ਹਾਜ਼ਰੀ ਦੇ ਵਿੱਚ, ਠੀਕ ਆ। ਸਾਰੇ ਆਏ ਆ। ਆਹ ਹਨੀ ਵੀਰ ਜੀ ਹੁਣੀ ਵੀ ਆਪਣੇ ਆ ਗਏ ਆ। ਸਤਿ ਸ਼੍ਰੀ ਅਕਾਲ ਹਨੀ ਵੀਰ ਜੀ, ਕੀ ਹਾਲ ਚਾਲ ਜੀ? ਠੀਕ ਠਾਕ ਆ? ਇਹ ਉਹ ਹਨੀ ਵੀਰ ਜੀ ਆ ਜੀ ਜਿਨ੍ਹਾਂ ਨੇ, ਠੀਕ ਆ, ਇਹ 5-6 ਦਿਨ ਤੱਕ ਪਤਾ ਲੱਗ ਜਾਏਗਾ, ਠੀਕ ਆ। ਬਾਕੀ ਇੱਧਰ ਚੇਅਰਮੈਨ ਸਾਹਿਬ ਹੁਣੀ ਆ, ਸਭ ਦੀ ਮਨਜ਼ੂਰੀ ਹਾਜ਼ਰੀ ਦੇ ਵਿੱਚ, ਠੀਕ ਹੈ ਜੀ, ਇਹ ਪੱਗ ਦਿੱਤੀ ਜਾ ਰਹੀ ਹੈ ਜੀ। ਬੜੀ ਖੁਸ਼ੀ ਵਾਲੀ ਗੱਲ ਹੈ ਜੀ, ਪਾਰਟੀ 'ਚ ਵਾਧਾ ਹੋਣ ਜਾ ਰਿਹਾ ਵਾ।
ਪਗੜੀ ਦੀ ਰਸਮ ਹੋ ਗਈ ਹੈ ਜੀ, ਪੱਗ ਬੰਨ੍ਹਤੀ।
ਹਾਂਜੀ ਜੀ, ਜਿੱਦਾਂ ਕਿ ਜੀ ਆਪਣੇ ਔਰ ਕਾਲੇ ਵੀਰ ਜੀ ਹੁਣੀ ਆ, ਉਰਫ ਭੰਗ ਜਿਨ੍ਹਾਂ ਦਾ ਨਾਮ ਕਿਹਾ ਜਾਂਦਾ ਵਾ ਜੀ, ਠੀਕ ਹੈ ਜੀ, ਸੰਜੂ ਉਸਤਾਦ ਜੀ ਹੁਣਾਂ ਵੱਲੋਂ ਇਹਨਾਂ ਨੂੰ ਉਸਤਾਦੀ ਪੱਗ ਦਿੱਤੀ ਗਈ ਆ ਸਭ ਦੀ ਹਾਜ਼ਰੀ ਦੇ ਵਿੱਚ, ਠੀਕ ਹੈ ਜੀ। ਤੇ ਕਰਾਓ ਮੂੰਹ ਮਿੱਠਾ ਜੀ ਉਸਤਾਦ ਜੀ ਇੱਕ ਵਾਰੀ। ਲੋ ਜੀ, ਆਹ ਸੰਜੂ ਉਸਤਾਦ ਜੀ ਹੁਣਾਂ ਦਾ ਮੂੰਹ ਮਿੱਠਾ ਕਰਾਇਆ ਜਾ ਰਿਹਾ ਜੀ। ਲੋ ਜੀ, ਆਹ ਮੂੰਹ ਮਿੱਠਾ ਕਰਾਇਆ ਜਾ ਰਿਹਾ, ਨਾਲ ਹੀ ਆ ਜੀ ਮਾਨ ਸਨਮਾਨ। ਲੋ ਜੀ, ਮਾਨ ਸਨਮਾਨ ਕਰਦੇ ਹੋਏ ਜੀ, ਕਾਲੇ ਉਸਤਾਦ ਜੀ ਹੁਣਾਂ ਦਾ ਮਾਨ ਸਨਮਾਨ ਕੀਤਾ ਗਿਆ ਜੀ। ਬਹੁਤ ਬਹੁਤ ਮੁਬਾਰਕਾਂ ਜੀ ਸੰਜੂ ਉਸਤਾਦ ਜੀ ਹੁਣਾਂ ਨੂੰ। ਤੇ ਨਾਲ ਹੀ ਜੀ ਅੱਗੋਂ ਫੇਰ ਮਾਨ ਸਨਮਾਨ, ਠੀਕ ਹੈ ਜੀ, ਕੀਤਾ ਗਿਆ ਜਨਾਬ। ਇਹਨਾਂ ਸਾਰਿਆਂ ਵੱਲੋਂ ਜੀ ਮਾਨ ਸਨਮਾਨ ਕੀਤਾ ਗਿਆ ਵਾ। ਤੇ ਹਾਂਜੀ ਜੀ, ਆਪਣੇ ਕਾਲੇ ਉਸਤਾਦ ਜੀ ਆ ਜੀ, ਤੇ ਇਹਨਾਂ ਕੋਲ ਹੁਣ ਦੋ ਪੱਗਾਂ ਹੋ ਗਈਆਂ ਸੀ। ਇਹ ਅੱਗੋਂ ਪੱਗ ਜਿਹੜੀ ਆ ਹੁਣ ਦਲਜੀਤ ਸਿੰਘ ਬਿੱਟੂ ਭਾਈ ਹੁਣੀ ਆਪਣੇ ਸੁਲਤਾਨਵਿੰਡ ਤੋਂ ਆ, ਉਹਨਾਂ ਨੂੰ ਦੇਣਗੇ ਜੀ ਇਹ।
ਲੋ ਜੀ, ਜਿੱਦਾਂ ਕਿ ਕਾਲੇ
ਲੋ ਜੀ, ਆਹ ਵੇਖ ਲਓ ਜੀ, ਸੰਜੂ ਉਸਤਾਦ ਜੀ ਹੁਣਾਂ ਦਾ ਆਦਰ ਮਾਨ ਸਤਿਕਾਰ ਕੀਤਾ ਜਾ ਰਿਹਾ। ਲੋ ਜੀ, ਸੰਜੂ ਉਸਤਾਦ ਜੀ ਹੁਣਾਂ ਦਾ ਆਦਰ ਮਾਨ ਸਤਿਕਾਰ ਕੀਤਾ ਗਿਆ। ਬਹੁਤ ਬਹੁਤ ਮੁਬਾਰਕਾਂ ਸੰਜੂ ਉਸਤਾਦ ਜੀ ਹੁਣਾਂ ਨੂੰ, ਠੀਕ ਹੈ ਜੀ।
ਠੀਕ ਹੈ ਜੀ, ਤੇ ਬਹੁਤ ਪਿਆਰ ਮਿਲਦਾ ਵਾ।
ਲੋ ਜੀ, ਇੱਧਰ ਕਾਲੇ ਉਸਤਾਦ ਜੀ ਹੁਣਾਂ ਦਾ ਮਾਨ ਸਨਮਾਨ, ਇੱਧਰੋਂ ਸੰਜੂ ਉਸਤਾਦ ਜੀ ਹੁਣਾਂ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਵਾ ਜੀ। ਠੀਕ ਹੈ ਜੀ। ਵੀ ਲੋ ਜੀ, ਸੰਜੂ ਉਸਤਾਦ ਜੀ ਹੁਣਾਂ ਦਾ ਵੀ ਆਦਰ ਮਾਨ ਸਤਿਕਾਰ ਕੀਤਾ ਗਿਆ ਵਾ। ਤੇ ਹੁਣ ਅੱਗੋਂ ਪੱਗ ਜਿਹੜੀ ਆ ਦਲਜੀਤ ਸਿੰਘ ਬਿੱਟੂ ਭਾਜੀ ਇਹਨਾਂ ਦੇ ਕੋਲ ਚਲ ਗਈ ਆ ਜੀ ਪੱਗ, ਸੁਲਤਾਨਵਿੰਡ ਤੋਂ ਆ ਜੀ ਇਹ। ਠੀਕ ਆ। ਇਹ ਆਪਣੇ ਵੀਰ ਜੀ ਹੁਣੀ ਮਾਨ ਸਨਮਾਨ ਕਰ ਰਹੇ ਆ ਜੀ ਉਸਤਾਦ ਜੀ ਹੁਣਾਂ ਦਾ। ਬਹੁਤ ਬਹੁਤ ਮੁਬਾਰਕਾਂ ਜੀ।
ਲੋ ਜੀ, ਸਭ ਦੀ ਹਾਜ਼ਰੀ ਦੇ ਵਿੱਚ ਤੇ ਆ ਸਾਡੇ ਸੀਨੀਅਰਸ ਬੈਠੇ ਹੋਏ ਆ ਜੀ। ਮਾਨ ਸਨਮਾਨ ਜੀ ਡੈਨੀ ਭਾਜੀ ਨਾਲ ਵੱਲੋਂ ਮਾਨ ਸਨਮਾਨ ਕਾਲੇ ਭਾਜੀ ਹੁਣਾਂ ਦਾ, ਕਾਲੇ ਉਸਤਾਦ ਜੀ ਨਾਲ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਜੀ। ਠੀਕ ਆ, ਸੰਜੂ ਉਸਤਾਦ ਜੀ ਨਾਲ ਦਾ ਵੀ ਮਾਨ ਸਨਮਾਨ ਕੀਤਾ ਜਾ ਰਿਹਾ ਜੀ ਸਭ ਦੀ ਹਾਜ਼ਰੀ ਦੇ ਵਿੱਚ। ਠੀਕ ਹੈ ਜੀ। ਲੋ ਜੀ, ਆ ਡੈਨੀ ਭਾਜੀ ਹੁਣਾਂ ਵੱਲੋਂ ਜਿਹੜਾ ਮਾਨ ਸਨਮਾਨ ਕੀਤਾ ਗਿਆ ਵਾ ਸੰਜੂ ਉਸਤਾਦ ਜੀ ਨਾਲ ਦਾ, ਤੇ ਆ ਸਭ ਦੀ ਹਾਜ਼ਰੀ ਦੇ ਵਿੱਚ। ਠੀਕ ਹੈ ਜੀ, ਮਾਨ ਸਨਮਾਨ ਵੀ ਬਹੁਤ ਜ਼ਰੂਰੀ ਆ ਜੀ ਸੀਨੀਅਰਸ ਲਈ। ਠੀਕ ਆ, ਕਿਉਂਕਿ ਇੰਨੇ ਚਿਰ ਦੀ ਮਿਹਨਤ ਆ, ਸਾਰੀ ਮਿਹਨਤ ਦੇਣੀ ਇਹ ਵੀ ਬੜੀ ਤਗੜੀ ਗੱਲ ਆ। ਹਾਂਜੀ, ਇਹ ਜੀ ਸਾਡੇ ਕਪਲ ਕੌਸ਼ਲ ਉਸਤਾਦ ਜੀ ਹੋਣੀ, ਮਾਣਯੋਗ ਸਾਡੇ ਸਤਿਕਾਰਯੋਗ। ਠੀਕ ਹੈ, ਇਹ ਜੀ ਕਪਲ ਕੌਸ਼ਲ ਉਸਤਾਦ ਜੀ ਨਾਲ ਦਾ ਮਾਨ ਸਨਮਾਨ ਜਿਹੜਾ ਉਹ ਕਰਨਗੇ। ਠੀਕ ਹੈ ਜੀ, ਸਾਡੇ ਲੋ ਜੀ, ਆ ਚੇਅਰਮੈਨ ਸਾਹਿਬ ਦਾ ਮਾਨ ਸਨਮਾਨ ਜਿਹੜਾ ਕੀਤਾ ਗਿਆ ਜੀ ਕਾਲੇ ਉਸਤਾਦ ਜੀ ਨਾਲ ਵੱਲੋਂ। ਇਹ ਆ ਜੀ ਸਾਡੇ ਮੋਹਨ ਉਸਤਾਦ ਜੀ ਹੁਣੀ, ਇਹਨਾਂ ਦਾ ਵੀ ਜਿਹੜਾ ਵਾ ਮਾਨ ਸਨਮਾਨ ਕੀਤਾ ਗਿਆ ਜੀ ਸਭ ਦੀ ਹਾਜ਼ਰੀ ਦੇ ਵਿੱਚ। ਠੀਕ ਹੈ ਜੀ। ਵੇਲੋ ਉਸਤਾਦ ਜੀ, ਆਪਣਾ ਚੇਅਰਮੈਨ ਸਾਹਿਬ, ਕਿੱਦਾਂ ਅੱਜ ਪਾਰਟੀ 'ਚ ਵਾਧਾ ਹੋਇਆ ਸਭ ਦੀ ਹਾਜ਼ਰੀ ਦੇ ਵਿੱਚ, ਹੈਂ? ਦਿਨੋਂ ਦਿਨ ਹੋਰ ਕਬੂਤਰਬਾਜੀ ਅੰਮ੍ਰਿਤਸਰ ਦੀ ਨਿਖਰੂਗੀ, ਨਾਲ ਉਸਤਾਦ ਜੀ ਨਾਲ ਦਾ ਵੀ ਪੂਰੀ ਸਪੋਰਟ ਹੈਗੀ ਆ, ਹਨਾ? ਤੇ ਅੱਜ ਇਹ ਦਿਨ ਦੇਖਣ ਨੂੰ ਮਿਲਿਆ ਨਾ, ਸੰਜੂ ਉਸਤਾਦ ਜੀ ਨਾਲ ਦੀ ਪਾਰਟੀ ਵੀ ਹੋਰ ਗਾਂਹ ਵਧੇਗੀ ਤੇ ਗਾਂਹ ਸ਼ੌਂਕ ਵੀ ਕਰਨਗੇ ਇਹ ਵੀਰ ਜਿੰਨੇ ਦੀਆਂ ਛੱਤਾਂ ਹੋਣਗੀਆਂ ਗਾੜੀ। ਤੇ ਮੌਜੂਦਾ ਜੀ ਚੇਅਰਮੈਨ ਸਾਹਿਬ ਹੁਣੀ ਮਨਜ਼ੂਰ ਆ, ਟੂਰਨਾਮੈਂਟ ਸਾਰੇ ਅਨਾਉਂਸ ਕਰਤੇ ਸੀ। ਠੀਕ ਆ, ਤੇ ਇਕੱਠ ਜਿਹੜਾ ਸੀ ਸਭ ਨੂੰ ਪਤਾ ਹੀ ਆ ਕਿਦਾਂ ਦਾ ਇਕੱਠ ਹੋਇਆ ਸੀ। ਲੋ ਜੀ, ਇਹ ਮਾਨ ਸਨਮਾਨ ਕਰਦੇ ਪਏ ਆ ਜੀ ਕਾਲੇ ਉਸਤਾਦ ਜੀ ਨਾਲ ਦਾ ਮਾਨ ਸਨਮਾਨ ਬਿੱਟੂ ਵੀਰ ਜੀ ਨਾਲੋਂ ਕੀਤਾ ਗਿਆ ਜੀ। ਲੋ ਜੀ, ਇਹ ਮਾਨ ਸਨਮਾਨ ਕੀਤਾ ਗਿਆ ਜੀ। ਜੀ ਆ ਗੋਗੀ ਉਸਤਾਦ ਜੀ ਨਾਲ ਮਾਨ ਸਨਮਾਨ ਬਿੱਟੂ ਉਸਤਾਦ ਜੀ ਨਾਲੋਂ ਕੀਤਾ ਜਾ ਰਿਹਾ। ਇੱਧਰ ਵੀ ਮਾਨ ਸਨਮਾਨ ਕੀਤਾ ਜਾ ਰਿਹਾ ਜੀ। ਇਹ ਜਿਹੜੇ ਮਾਨ ਸਨਮਾਨ ਬਿੱਟੂ ਉਸਤਾਦ ਜੀ ਨਾਲੋਂ ਕੀਤੇ ਜਾ ਰਹੇ ਜੀ। ਜੀ, ਇੱਧਰ ਵੀ ਮਾਨ ਸਨਮਾਨ ਜਿਹੜਾ ਵਾ ਉਹ ਕੀਤਾ ਗਿਆ ਜੀ ਉਸਤਾਦ ਜੀ ਨਾਲ ਵੱਲੋਂ। ਠੀਕ ਹੈ ਜੀ। ਲੋ ਜੀ, ਇੱਧਰ ਜੀ ਆ ਆਸ਼ੂ ਉਸਤਾਦ ਜੀ ਨਾਲ ਮਾਨ ਸਨਮਾਨ ਦੇ ਰਹੇ ਆ ਜੀ ਬਿੱਟੂ ਭਾਜੀ ਹੋਣੀ। ਲੋ ਜੀ, ਆ ਲਾਟੀ ਉਸਤਾਦ ਜੀ ਨਾਲ ਦਾ ਮਾਨ ਸਨਮਾਨ ਬਿੱਟੂ ਉਸਤਾਦ ਜੀ ਨਾਲੋਂ ਕੀਤਾ ਗਿਆ ਜੀ। ਲੋ ਜੀ, ਆ ਰੋਕੀ ਉਸਤਾਦ ਜੀ ਨਾਲ ਦਾ ਮਾਨ ਸਨਮਾਨ ਕੀਤਾ ਗਿਆ ਜੀ। ਲੋ ਜੀ, ਟੱਲੂ ਉਸਤਾਦ ਜੀ ਨਾਲ ਦਾ ਮਾਨ ਸਨਮਾਨ ਕੀਤਾ ਗਿਆ ਜੀ ਸੋਨੂ ਉਸਤਾਦ ਜੀ ਵੱਲੋਂ। ਜੱਸੇ ਵੀਰ ਜੀ ਨਾਲ ਦਾ ਆਦਰ ਮਾਨ ਸਤਿਕਾਰ ਕੀਤਾ ਗਿਆ ਜੀ ਬਿੱਟੂ ਉਸਤਾਦ ਜੀ ਨਾਲ ਵੱਲੋਂ। ਹਾਂਜੀ ਜੀ, ਜਿੱਦਾਂ ਕਿ ਹੁਣ ਕਾਲੇ ਉਸਤਾਦ ਜੀ ਹੁਣੀ ਉਸਤਾਦੀ ਦੀ ਪੱਗ ਮਿਲੀ ਤੇ ਹੁਣ ਕਾਲੇ ਉਸਤਾਦ ਜੀ ਨੇ ਅੱਗੋਂ ਕਲੀਫੇ ਕਰਨਗੇ। ਠੀਕ ਆ। ਲੋ ਜੀ, ਡੈਨੀ ਭਾਜੀ ਆ, ਵਿਕਰਮ ਵੀਰ ਜੀ ਆ ਤੇ ਸੰਨੀ ਵੀਰ ਜੀ ਆ। ਠੀਕ ਆ। ਲੋ ਜੀ, ਇਹ ਜਿਹੜਾ ਵਾ ਨਾ ਇਹਨਾਂ ਨੂੰ ਕਲੀਫੇ ਦੀ ਰਸਮ ਜਿਹੜੀ ਆ ਉਹ ਕੀਤੀ ਜਾ ਰਹੀ ਆ ਜੀ। ਠੀਕ ਆ। ਲੋ ਜੀ, ਆ ਕਾਲੇ ਉਸਤਾਦ ਜੀ ਨਾਲ ਨੇ ਆ ਤਿੰਨ ਕਲੀਫੇ ਕੀਤੇ ਆ ਜੀ।
ਡੈਨੀ ਵੀਰ ਜੀ ਹੋਣਾ ਨੂੰ, ਇੱਕ ਡੈਨੀ ਵੀਰ ਜੀ, ਇੱਕ ਵਿੱਕੇ ਵੀਰ ਜੀ ਤੇ ਵਿੱਕੇ ਵੀਰ ਜੀ ਨਾਲ ਦੇ ਖਲੀਫੇ ਖਲੀਫੇ ਹੋ ਕੇ
ਠੀਕ ਆ। ਵਿਕੇ ਵੀਰ ਜੀ, ਸੰਨੀ ਵੀਰ ਜੀ ਤੇ ਡੈਨੀ ਵੀਰ ਜੀ, ਇਹ ਤਿੰਨ ਕਲੀਫੇ ਕੀਤੇ ਆ ਜੀ। ਕਾਲੇ ਉਸਤਾਦ ਜੀ ਦਾ ਮਾਨ ਸਨਮਾਨ ਕੀਤਾ ਗਿਆ ਜੀ ਤੋਤੇ ਵੀਰ ਜੀ ਨਾਲ ਵੱਲੋਂ।
ਆ ਲੋ ਜੀ, ਤੋਤੇ ਵੀਰ ਜੀ ਹੋਣਾ ਨੂੰ।
ਆ ਜੀ ਚੌਥਾ ਕਲੀਫਾ। ਹਾਂਜੀ ਜੀ, ਆ ਕਾਲੇ ਉਸਤਾਦ ਜੀ ਹੋਣੀ ਆ, ਇਹਨਾਂ ਨੇ ਅੱਗੋਂ ਚਾਰ ਕਲੀਫੇ ਕੀਤੇ ਆ। ਠੀਕ ਆ ਜੀ, ਡੈਨੀ ਭਾਜੀ ਆ, ਤੋਦੇ ਭਾਜੀ ਹੋਣੀ ਆ, ਠੀਕ ਨੀ, ਵੀਰ ਜੀ ਹੋਣੀ ਆ, ਨਾਲ ਨਾਲ ਵਿਕਰਮ ਵੀਰ ਜੀ ਹੋਣੀ ਆ। ਇਹ ਚਾਰੇ ਕਲੀਫੇ ਜਿਹੜੇ ਆ ਕਾਲੇ ਉਸਤਾਦ ਜੀ ਨਾਲ ਨੇ ਕੀਤੇ ਹੋਏ ਆ ਸਭ ਦੀ ਹਾਜ਼ਰੀ ਦੇ ਵਿੱਚ। ਲਾਡੀ ਉਸਤਾਦ ਜੀ ਹੋਣੀ, ਆਸ਼ੂ ਉਸਤਾਦ ਜੀ ਹੋਣੀ ਤੇ ਰੋਕੀ ਉਸਤਾਦ ਜੀ ਹੋਣੀ ਤੇ ਇੱਧਰ ਬਿੱਟੂ ਉਸਤਾਦ ਜੀ ਹੋਣੀ, ਸਭ ਦੀ ਹਾਜ਼ਰੀ ਦੇ ਵਿੱਚ ਜਿਹੜੇ ਆ ਚਾਰ ਕਲੀਫੇ ਕੀਤੇ ਆ ਜੀ ਸਭ ਦੀ ਹਾਜ਼ਰੀ ਦੇ ਵਿੱਚ। ਆ ਵੇਖ ਲਓ ਜੀ।
ਕਲੀਫ ਹੋਰ ਕਿਹੜੇ ਪਾਉਣੇ ਆ?
ਆ ਜੀ ਚੇਅਰਮੈਨ ਸਾਹਿਬ ਗੋਗੀ ਉਸਤਾਦ ਜੀ ਹੋਣੀ, ਇਹਨਾਂ ਦੀ ਹਾਜ਼ਰੀ ਦੇ ਵਿੱਚ, ਕਪਲ ਕੌਸ਼ਲ ਉਸਤਾਦ ਜੀ ਇਹਨਾਂ ਦੀ ਹਾਜ਼ਰੀ ਦੇ ਵਿੱਚ, ਠੀਕ ਹੈ ਜੀ, ਇੱਧਰ ਸਭ ਦੀ ਹਾਜ਼ਰੀ ਦੇ ਵਿੱਚ ਚਾਰ ਕਲੀਫੇ ਕੀਤੇ ਆ ਜੀ। ਜੋ ਸਾਈ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਅੱਗੋਂ ਚਾਰ ਕਲੀਫੇ ਵੀ ਕਰਤੇ ਜੀ ਕਾਲੇ ਭਾਜੀ ਨਾਲ ਨੇ, ਬਹੁਤ ਬਹੁਤ ਮੁਬਾਰਕਾਂ ਜੀ।
ਬੰਦ ਕੀਤੀ ਹੈ ਨਾ?
ਹਾਂਜੀ ਜੀ, ਹਾਂਜੀ ਵਿਕਰਮ ਵੀਰ ਜੀ। ਤੇ ਲੋ ਜੀ, ਅੱਜ ਕਪਲ ਕੌਸ਼ਲ ਉਸਤਾਦ ਜੀ ਹੁਣੀ ਆਏ ਸੀ, ਠੀਕ ਹੈ, ਤੇ ਇੱਥੇ ਰਸਮੇ ਉਸਤਾਦੀ ਪੱਗ ਤੇ ਸੰਜੂ ਉਸਤਾਦ ਜੀ ਨਾਲ ਵੱਲੋਂ ਜਿਹੜੀਆਂ ਵਾ ਉਸਤਾਦੀ ਪੱਗ ਦਿੱਤੀ ਗਈ ਆ ਤੇ ਉਹਨਾਂ ਨੇ ਅੱਗੋਂ ਚਾਰ ਕਲੀਫੇ ਵੀ ਬਣਾਏ ਹੋਏ ਆ, ਠੀਕ ਆ। ਤੇ ਬਹੁਤ ਬਹੁਤ ਮੁਬਾਰਕਾਂ ਸੰਜੂ ਉਸਤਾਦ ਜੀ ਨਾਲ ਨੂੰ, ਨਾਲ ਕਪਲ ਕੌਸ਼ਲ ਉਸਤਾਦ ਜੀ ਨਾਲ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਸਾਡੇ ਵੱਲੋਂ, Kawar batth PIGEON ਵੱਲੋਂ, ਠੀਕ ਹੈ ਜੀ। ਹਾਂਜੀ ਸੰਜੂ ਉਸਤਾਦ ਜੀ, ਜਿਹੜੀਆਂ ਤੁਸੀਂ ਅੱਜ ਉਸਤਾਦੀ ਪੱਗਾਂ ਦਿੱਤੀਆਂ ਵਾ, ਠੀਕ ਹੈ ਜੀ, ਉਹਦੇ ਵਿੱਚ ਤੁਸੀਂ ਕਾਲੇ ਉਸਤਾਦ ਜੀ ਨਾਲ ਨੂੰ ਉਸਤਾਦੀ ਪੱਗ ਦਿੱਤੀ ਆ, ਦੇਤੀ ਆ, ਠੀਕ ਆ। ਹੁਣ ਅੱਗੋਂ ਕਾਲੇ ਉਸਤਾਦ ਜੀ ਨਾਲ ਅੱਗੋਂ ਦੋ ਪੱਗਾਂ ਸੀ, ਇਹਨਾਂ ਨੇ ਉਹ ਦੂਸਰੀ ਪੱਗ ਜਿਹੜੀ ਆ ਉਹ ਆਪਣੇ ਵਿਕਰਮ ਵੀਰ ਜੀ, ਵਿੱਕੇ ਵੀਰ ਜੀ, ਇਹਨਾਂ ਨੂੰ ਦੇਤੀ ਹੋਈ, ਯਾਨੀ ਕਿ ਇਹ ਫਾਰਗ ਹੋ ਗਏ ਹੋਏ ਆ, ਇਹਨਾਂ ਕੋਲ ਹੁਣ ਕੋਈ ਉਸਤਾਦੀ ਪੱਗ ਨਹੀਂ ਹੈਗੀ, ਠੀਕ ਹੈ ਜੀ। ਇਹ ਬਾਬਾ ਉਸਤਾਦ ਹੋ ਗਏ ਆ ਜੀ ਤੇ ਇਹਨਾਂ ਕੋਲ ਮਤਲਬ ਹੁਣ ਕੋਈ ਉਸਤਾਦੀ ਪੱਗ ਨਹੀਂ ਗੀ, ਇਹਨਾਂ ਨੇ ਦੂਸਰੀ ਪੱਗ ਇਹਨਾਂ ਨੂੰ ਦੇਤੀ ਹੋ ਗਈ ਆ, ਠੀਕ ਹੈ ਜੀ। ਆਸ਼ੂ ਉਸਤਾਦ ਜੀ, ਇਦਾਂ ਹੀ ਹੋਇਆ ਸਾਰਾ ਕੁਝ ਸਾਰਾ, ਠੀਕ ਹੈ ਜੀ। ਆਹ ਜੋ ਸਾਰਾ ਵਰਜਨ ਤੇ ਲੋ ਜੀ, ਬਿੱਕੇ ਉਸਤਾਦ ਜੀ ਹੁਣੀ ਜਿਹੜੇ ਨਾ ਆਪਣੀ ਉਸਤਾਦੀ ਪੱਗ ਇੱਧਰ ਡੈਨੀ ਵੀਰ ਜੀ ਨਾਲ ਨੂੰ ਦਿਲ ਕੇ ਤਾੜੀਆਂ ਮਾਰ ਦਿਓ ਜੀ।
ਬਹੁਤ ਬਹੁਤ ਮੁਬਾਰਕ।
ਹਾਂਜੀ ਜੀ, ਜਿੱਦਾਂ ਕਿ ਜੀ ਅੱਜ ਬਿੱਕੇ ਵੀਰ ਜੀ ਨਾਲ ਨੇ ਉਸਤਾਦੀ ਪੱਗ ਜਿਹੜੀ ਆ ਉਹ ਡੈਨੀ ਵੀਰ ਜੀ ਨਾਲ ਨੂੰ ਦੇ ਦਿੱਤੀ ਹੋਈ ਆ ਤੇ ਡੈਨੀ ਵੀਰ ਜੀ ਨਾਲ ਵੀ ਅੱਜ ਉਸਤਾਦੀ ਦਾ ਅਹੁਦਾ ਆ ਗਿਆ ਵਾ, ਠੀਕ ਹੈ ਜੀ। ਡੈਨੀ ਵੀਰ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ Kawar batth PIGEON ਵੱਲੋਂ। ਲੋ ਜੀ, ਮਾਰ ਦਿਓ ਤਾੜੀਆਂ ਸਾਰੇ ਜਾਣੇ ਜੀ। ਡੈਨੀ ਭਾਈ ਨਾਲ ਨੂੰ ਜਿਹੜੀ ਆ ਉਸਤਾਦੀ ਦੀ ਪੱਗ ਮਿਲੀ ਆ ਸਭ ਦੀ ਮੌਜੂਦਗੀ ਦੇ ਵਿੱਚ, ਬਹੁਤ ਬਹੁਤ ਮੁਬਾਰਕਾਂ ਜੀ ਡੈਨੀ ਭਾਈ ਤੁਹਾਨੂੰ, ਸੰਜੂ ਸਾਹਿਬ ਜੀ ਤੁਹਾਨੂੰ, ਤੁਹਾਡੀ ਸਾਰੀ ਪਾਰਟੀ ਨੂੰ, ਜਿੰਨੇ ਕਲੀਫੇ ਜਿੰਨੇ ਅੱਗੋਂ ਤੁਹਾਡੇ ਸ਼ਾਗਿਰਦ ਆ ਸਾਰਿਆਂ ਨੂੰ ਬਹੁਤ ਬਹੁਤ ਜੀ ਮੁਬਾਰਕਾਂ ਜੀ। ਰੋਕੀ ਉਸਤਾਦ ਜੀ ਹੁਣੀ ਵੀ ਮੂੰਹ ਮਿੱਠਾ ਕਰਾ ਰਹੇ ਆ ਜੀ ਡੈਨੀ ਉਸਤਾਦ ਜੀ ਨਾਲ ਦਾ, ਕਿਆ ਬਾਤ ਆ ਜੀ।
ਚਾਰ ਕਲੀਫੇ ਆ, ਚਾਰਾਂ ਕਲੀਫਿਆਂ ਦੇ ਵਿੱਚ ਇੱਕ ਆ ਵੀ।
ਹਾਂਜੀ, ਤੇ ਹੁਣ ਮਤਲਬ ਅੱਗੋਂ ਦੱਸੋ ਵੀ ਤੁਸੀਂ ਹੁਣ
ਨੂੰ ਉਸਤਾਦੀ ਦੀ ਪੱਗ ਮਿਲ ਗਈ ਹੈ ਜੀ ਤੇ ਤੀਜੇ ਵੀਰ ਨੂੰ।
ਲੋ ਜੀ, ਸੰਨੀ ਉਸਤਾਦ ਜੀ ਨਾਲ ਨੂੰ ਮਾਨ ਸਨਮਾਨ ਕੀਤਾ ਜਾ ਰਿਹਾ ਜੀ।
ਸੰਨੀ ਵੀਰ ਖਲੀਫੇ।
ਸੰਨੀ ਉਸਤਾਦ ਜੀ, ਸੰਨੀ ਵੀਰ ਵੱਲੋਂ ਜਿਹੜਾ ਮਾਨ ਸਨਮਾਨ ਡੈਨੀ ਉਸਤਾਦ ਜੀ ਨਾਲ ਦਾ ਕੀਤਾ ਜਾ ਰਿਹਾ ਵਾ, ਠੀਕ ਆ। ਲੋ ਜੀ।
ਆ ਲੋ ਜੀ।
ਮੈਂ ਜੀ ਆਪਣੀ ਜਿਹੜੀ ਪੱਗ ਆ, ਮੇਰੇ ਕੋਲ ਦੋ ਪੱਗਾਂ, ਇੱਕ ਮੈਨੂੰ ਬਿੱਕੇ ਉਸਤਾਦ ਨੇ ਮੇਰੇ ਗੁਰੂ ਭਾਈ ਨੇ ਪੱਗ ਦਿੱਤੀ ਜਿਹੜੀ, ਉਹਨਾਂ ਚੋਂ ਇੱਕ ਦੋ ਪੱਗਾਂ ਦੀ ਇੱਕ ਪੱਗ ਮੈਂ ਆਪਣੇ ਗੁਰੂ ਭਾਈ ਨੂੰ ਸੰਨੀ ਨੂੰ ਬੰਨ੍ਹ ਰਿਹਾ।
ਬੰਨ੍ਹ ਰਿਹਾ, ਠੀਕ ਹੋ ਗਿਆ ਜੀ। ਮੁਬਾਰਕਾਂ ਭਾਈ ਤੁਹਾਨੂੰ Kawar batth PIGEON। ਲੋ ਜੀ, ਆ ਸੰਨੀ ਵੀਰ ਜੀ ਨਾਲ ਨੂੰ ਉਸਤਾਦੀ ਪੱਗ ਜਿਹੜੀ ਆ ਉਹ ਸਭ ਦੀ ਹਾਜ਼ਰੀ ਦੇ ਵਿੱਚ ਆ ਬੰਨ੍ਹੀ ਜਾ ਰਹੀ ਆ ਜੀ। ਸੰਜੂ ਉਸਤਾਦ ਜੀ ਹੋਣੀ ਇੱਧਰ ਵੇਖ ਲਓ, ਸਭ ਸੀਨੀਅਰਸ ਬੈਠੇ ਹੋਏ ਆ, ਵੇਖ ਲਓ ਜੀ। ਇੱਧਰ ਚੇਅਰਮੈਨ ਸਾਹਿਬ ਇੱਧਰ ਸਾਰੇ ਬੈਠੇ ਹੋਏ ਆ ਜੀ, ਠੀਕ ਹੈ ਜੀ। ਡੈਨੀ ਭਾਜੀ ਨੇ ਜਿਹੜੀ ਆ ਉਸਤਾਦੀ ਪੱਗ ਦੇ ਦਿੱਤੀ ਹੋਈ ਆ ਜੀ, ਆ ਵੇਖ ਲਓ।
ਸਭ ਦੀ ਮੌਜੂਦਗੀ ਦੇ ਵਿੱਚ ਪੱਗ ਬੰਨ੍ਹੀ ਜਾ ਰਹੀ ਹੈ ਜੀ। ਲੋ ਜੀ, ਆ ਮਾਨ ਸਨਮਾਨ ਕੀਤਾ ਜਾ ਰਿਹਾ ਜੀ। ਤੇ ਆ ਜੀ, ਹਾਂਜੀ ਜੀ, ਡੈਨੀ ਉਸਤਾਦ ਜੀ ਨਾਲ ਵੱਲੋਂ ਜਿਹੜੀ ਆ ਅੱਗੋਂ ਉਸਤਾਦੀ ਪੱਗ ਜਿਹੜੀ ਆ ਸੰਨੀ ਵੀਰ ਜੀ ਨਾਲ ਨੂੰ ਪਹਿਲਾਂ ਖਲੀਫਾ ਕੀਤਾ ਸੀ ਤੇ ਹੁਣ ਇਹਨਾਂ ਨੂੰ ਉਸਤਾਦੀ ਦੀ ਪੱਗ ਦੇ ਦਿੱਤੀ ਹੋਈ ਆ। ਸਭ ਸੀਨੀਅਰਸ ਇਹਨਾਂ ਦੀ ਮੌਜੂਦਗੀ ਦੇ ਵਿੱਚ ਬਹੁਤ ਬਹੁਤ ਮੁਬਾਰਕਾਂ ਜੀ।
ਉਹ ਵੀ ਦੋ ਨਾ ਕੁੜਤਾ ਪਜਾਮਾ ਵੀ
ਡੈਨੀ ਭਾਈ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ। ਸੰਨੀ ਉਸਤਾਦ ਜੀ, ਤੁਸੀਂ ਵੀ ਉਸਤਾਦੀ ਦੇ ਉੱਤੇ ਆ ਗਏ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ। ਤੁਹਾਡੀ ਸਾਰੀ ਪਾਰਟੀ ਨੂੰ ਬਹੁਤ ਬਹੁਤ ਮੁਬਾਰਕਾਂ। ਵਧੀਆ ਸੰਜੂ ਉਸਤਾਦ ਜੀ ਨਾਲ ਦਾ ਮਾਨ ਸਨਮਾਨ ਕਰ ਰਹੇ ਆ ਜੀ ਕਾਲੇ ਉਸਤਾਦ ਜੀ ਹੋਣੀ, ਠੀਕ ਹੈ ਜੀ। ਜੀ ਨਾਲ ਲੋ ਜੀ, ਨਾਲ ਆ ਜੋ ਬਣਦਾ ਮਾਨ ਸਨਮਾਨ ਆ ਦਿੱਤਾ ਜਾ ਰਿਹਾ ਵਾ। ਲੋ ਜੀ, ਇਹ ਕਾਲੇ ਉਸਤਾਦ ਜੀ ਨਾਲ ਵੱਲੋਂ ਜਿਹੜਾ ਵਾ ਸੰਜੂ ਉਸਤਾਦ ਜੀ ਨਾਲ ਦਾ ਮਾਨ ਸਨਮਾਨ ਜਿਹੜਾ ਵਾ ਉਹ ਕੀਤਾ ਗਿਆ ਵਾ ਜੀ। Kawar batth PIGEON ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ, ਇਦਾਂ ਹੀ ਪਾਰਟੀ 'ਚ ਵਾਧਾ ਹੁੰਦਾ ਰਹੇ। ਲੋ ਜੀ, ਮੋਹਨ ਉਸਤਾਦ ਜੀ ਨਾਲ ਦਾ ਆਦਰ ਮਾਨ ਸਤਿਕਾਰ ਕੀਤਾ ਗਿਆ ਜੀ ਕਾਲੇ ਉਸਤਾਦ ਜੀ ਨਾਲ ਵੱਲੋਂ ਸਭ ਦੀ ਹਾਜ਼ਰੀ ਦੇ ਵਿੱਚ। ਲੋ ਜੀ, ਵਿੱਕੇ ਵੀਰ ਜੀ ਹੋਣੀ ਜਿਹੜੇ ਆ ਕਾਲੇ ਉਸਤਾਦ ਜੀ ਨਾਲ ਦਾ ਮਾਨ ਸਨਮਾਨ ਕਰਦੇ ਪਏ ਜੀ।
ਆਪਣੇ ਉਸਤਾਦ ਜੀ ਦਾ ਮਾਨ ਸਨਮਾਨ
ਲੋ ਜੀ, ਡੈਨੀ ਉਸਤਾਦ ਜੀ ਹੁਣੀ ਵੀ ਜਿਹੜਾ ਵਾ ਆਦਰ ਮਾਨ ਸਤਿਕਾਰ ਜਿਹੜਾ ਵਾ ਉਹ ਕਰ ਰਹੇ ਆ ਜੀ ਕਾਲੇ ਉਸਤਾਦ ਜੀ ਨਾਲ ਦਾ, ਠੀਕ ਹੈ ਜੀ। ਲੋ ਜੀ, ਇਹ ਵੀ ਕਾਲੇ ਉਸਤਾਦ ਜੀ ਨਾਲ ਦਾ ਮਾਨ ਸਨਮਾਨ ਕੀਤਾ ਗਿਆ ਜੀ ਵੀਰ ਜੀ ਨਾਲ ਵੱਲੋਂ, ਠੀਕ ਹੈ ਜੀ। ਲੋ ਜੀ, ਚੇਅਰਮੈਨ ਸਾਹਿਬ ਹੁਣਾਂ ਦਾ ਆਦਰ ਮਾਨ ਸਤਿਕਾਰ ਡੈਨੀ ਉਸਤਾਦ ਜੀ ਨਾਲੋਂ ਕੀਤਾ ਗਿਆ ਜੀ। ਜੀ ਅੱਗੋਂ ਡੈਨੀ ਭਾਜੀ। ਲੋ ਜੀ, ਮੋਹਨ ਉਸਤਾਦ ਜੀ ਨਾਲ ਦਾ ਵੀ ਜਿਹੜਾ ਆਦਰ ਮਾਨ ਸਤਿਕਾਰ ਜਿਹੜਾ ਡੈਨੀ ਉਸਤਾਦ ਜੀ ਨਾਲੋਂ ਕੀਤਾ ਗਿਆ ਜੀ, ਠੀਕ ਹੈ ਜੀ। ਸ਼ਿੰਦਰ ਉਸਤਾਦ ਜੀ ਨਾਲ ਦਾ ਵੀ ਆਦਰ ਮਾਨ ਸਤਿਕਾਰ ਕੀਤਾ ਗਿਆ ਜੀ। ਨਿੱਕੇ ਉਸਤਾਦ ਜੀ ਨਾਲ ਦਾ ਆਦਰ ਮਾਨ ਸਤਿਕਾਰ।
ਮਾਨ ਸਨਮਾਨ ਕਰਦੇ।
ਲੋ ਜੀ, ਆਸ਼ੂ ਉਸਤਾਦ ਜੀ ਨਾਲ ਦਾ ਆਦਰ ਮਾਨ ਸਤਿਕਾਰ ਕਰਦੇ ਹੋਏ ਜੀ ਉਸਤਾਦ ਜੀ ਨਾਲ ਦਾ, ਨਿੰਦਰ ਉਸਤਾਦ ਜੀ ਨਾਲ ਦਾ ਆਦਰ ਮਾਨ ਸਤਿਕਾਰ ਕੀਤਾ ਜਾ ਰਿਹਾ ਜੀ ਸਭ ਦੀ ਹਾਜ਼ਰੀ ਵਿੱਚ।
ਰੋਕੀ ਉਸਤਾਦ ਜੀ ਹੋਣਾਂ ਦਾ ਮਾਨ ਸਨਮਾਨ ਕਰਦੇ।
ਲੋ ਜੀ, ਰੋਕੀ ਉਸਤਾਦ ਜੀ ਹੁਣੀ ਚੁੰਨੀਆਂ ਵਾਲੇ ਸਾਡੇ, ਇਹਨਾਂ ਦਾ ਆਦਰ ਮਾਨ ਸਤਿਕਾਰ ਕੀਤਾ ਜਾ ਰਿਹਾ ਜੀ। ਲੋ ਜੀ, ਸੋਨੂ ਪੰਡਤ ਉਸਤਾਦ ਜੀ, ਇਹਨਾਂ ਦਾ ਆਦਰ ਮਾਨ ਸਤਿਕਾਰ ਕੀਤਾ ਗਿਆ ਜੀ। ਲੋ ਜੀ, ਟੱਲੂ ਭਾਈ ਦਾ ਆਦਰ ਮਾਨ ਸਤਿਕਾਰ, ਠੀਕ ਹੈ ਜੀ, ਡੈਨੀ ਉਸਤਾਦ ਜੀ ਨਾਲ ਵੱਲੋਂ ਕੀਤਾ ਗਿਆ ਜੀ। ਜੀ ਲਾਟੀ ਉਸਤਾਦ ਜੀ ਕੜਿਆਂ ਵਾਲੇ, ਇਹਨਾਂ ਦਾ ਵੀ ਆਦਰ ਮਾਨ ਸਤਿਕਾਰ ਜਿਹੜਾ ਡੈਨੀ ਉਸਤਾਦ ਜੀ ਨਾਲੋਂ ਕੀਤਾ ਗਿਆ ਜੀ। ਲੋ ਜੀ, ਅਰੁਣ ਵੀਰ ਜੀ ਦਾ, ਜਸਪਾਲ ਵੀਰ ਜੀ ਦਾ ਤੇ ਆਪਣੇ ਹਣੀ ਵੀਰ ਜੀ ਦਾ, ਇਹਨਾਂ ਦਾ ਮਾਨ ਸਨਮਾਨ ਕੀਤਾ ਗਿਆ ਜੀ ਡੈਨੀ ਉਸਤਾਦ ਜੀ ਨਾਲ ਵੱਲੋਂ। ਇਧਰ ਜੀ ਆਪਣੇ ਰਾਜਨ ਵੀਰ ਜੀ ਹੋਣੀ, ਇਹਨਾਂ ਦਾ ਆਦਰ ਮਾਨ ਸਤਿਕਾਰ ਕੀਤਾ ਜਾ ਰਿਹਾ ਜੀ। ਨਾਲ ਜੀ ਆਪਣੇ ਇੱਧਰ ਢੇਪੂ ਪ੍ਰਧਾਨ ਸਾਹਿਬ ਸਾਡੇ ਸੁਲਤਾਨਵਿੰਡ ਤੋਂ, ਇਹਨਾਂ ਦਾ ਆਦਰ ਮਾਨ ਸਤਿਕਾਰ ਕੀਤਾ ਜਾ ਰਿਹਾ ਜੀ। ਇੱਧਰ ਮਾੜੂ ਉਸਤਾਦ ਜੀ ਨਾਲ ਆਦਰ ਮਾਨ ਸਤਿਕਾਰ ਕੀਤਾ ਜਾ ਰਿਹਾ ਜੀ। ਬਿੱਟੂ ਉਸਤਾਦ ਜੀ ਨਾਲ ਆਦਰ ਮਾਨ ਸਤਿਕਾਰ ਜੀ। ਹਾਂਜੀ, ਅੱਗੋਂ ਜੀ ਆ ਆਸ਼ੂ ਉਸਤਾਦ ਜੀ ਹੋਣੀ ਆਦਰ ਮਾਨ ਸਤਿਕਾਰ। ਲਾਟੀ ਉਸਤਾਦ ਜੀ ਨਾਲ ਆਦਰ ਮਾਨ ਸਤਿਕਾਰ। ਭਿੰਦਰ ਉਸਤਾਦ ਜੀ ਨਾਲ ਆਦਰ ਮਾਨ ਸਤਿਕਾਰ। ਇੱਧਰ ਨਿੱਕੇ ਉਸਤਾਦ ਜੀ ਨਾਲ ਦਾ ਵੀ ਆਦਰ ਮਾਨ ਸਤਿਕਾਰ ਹੈ ਜੀ। ਇੱਧਰ ਜੀ ਟੱਲੂ ਉਸਤਾਦ ਜੀ ਨਾਲ ਆਦਰ ਮਾਨ ਸਤਿਕਾਰ ਲਈ ਵੀਰ ਜੀ ਨਾਲ। JDS PB 02 Jasdeep ਭਾਈ ਦਾ ਆਦਰ ਮਾਨ ਸਤਿਕਾਰ ਕੀਤਾ ਜਾ ਰਿਹਾ ਜੀ। ਇਹ ਜੀ ਸੰਨੀ ਵੀਰ ਹੁਣਾਂ ਵੱਲੋਂ ਆਦਰ ਮਾਨ ਸਤਿਕਾਰ ਸਭ ਦੇ ਕੀਤੇ ਜਾ ਰਹੇ ਆ ਜੀ ਸੰਨੀ ਵੀਰ ਹੁਣਾਂ ਵੱਲੋਂ, ਠੀਕ ਹੈ ਜੀ।
ਲੋ ਜੀ, ਅੱਜ ਦਾ ਪ੍ਰੋਗਰਾਮ ਹੀ ਜਿਹੜਾ ਸਾਰਾ ਨੇਪਰੇ ਚੜ੍ਹ ਗਿਆ ਹੋਇਆ ਵਾ ਤੇ ਸਭ ਬੈਠੇ ਹੋਏ ਆ ਤੇ Kawar batth PIGEON ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਧੰਨਵਾਦ ਸਭ ਵੀਰਾਂ ਦਾ ਜੀ।